ਅੱਧੀ ਰਾਤ ਜੇਕਰ ਤੁਸੀਂ ਵੀ ਆਪਣੇ ਘਰ ਦਾ ਦਰਵਾਜ਼ਾ ਖੁੱਲਾ ਰੱਖਦੇ ਹੋ ਤਾਂ ਇਸ ਖਬਰ ਨੂੰ ਜ਼ਰਾ ਧਿਆਨ ਦੇ ਨਾਲ ਸੁਣਿਓ, ਕਿਉਂਕਿ ਇੱਕ ਬਜ਼ੁਰਗ ਜੋ ਕਿ ਆਪਣੇ ਪੁੱਤ ਦੇ ਨਾਲ ਘਰ ਦੇ ਅੰਦਰ ਮੌਜੂਦ ਸੀ, ਰਾਤ ਨੌ ਤੋਂ ਸਾਢੇ ਨੌ ਵਜੇ ਦਾ ਸਮਾਂ ਸੀ ਤੇ ਇਸੇ ਦੇ ਦੌਰਾਨ ਤਿੰਨ ਬੰਦੇ ਜਿਨ੍ਹਾਂ ਦੇ ਵੱਲੋਂ ਲੋਹੇ ਦੀ ਬੁੱਕਲ ਮਾਰੀ ਹੋਈ ਸੀ ਤੇ ਮੂੰਹ ਜਿਹੜਾ ਇਹਨਾਂ ਨੇ ਆਪਣਾ ਢੱਕਿਆ ਹੋਇਆ ਸੀ, ਅੰਦਰ ਦਾਖਲ ਹੁੰਦੇ ਨੇ ਘਰ ਦੇ ਤੇ ਉਸੇ ਤੋਂ ਬਾਅਦ ਬਜ਼ੁਰਗ ਮਹਿਲਾ ਨੂੰ ਇਹਨਾਂ ਦੇ ਵੱਲੋਂ ਬੰਧਕ ਬਣਾ ਲਿਆ ਜਾਂਦਾ ਹੈ। ਹੱਥ ਪੈਰ ਬੰਨ ਦਿੱਤੇ ਜਾਂਦੇ ਨੇ, ਮੂੰਹ ਬੰਨ ਦਿੱਤਾ ਜਾਂਦਾ ਹੈ ਤੇ ਉੱਤੇ ਉਸ ਦੇ ਰਜਾਈ ਦੇ ਦਿੱਤੀ ਜਾਂਦੀ ਹੈ ਕਿ ਇਸ ਦੀ ਆਵਾਜ਼ ਨਾ ਨਿਕਲੇ। ਤੇ ਉਸੇ ਤੋਂ ਬਾਅਦ ਇਹਨਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਤਾਂ ਅੰਜਾਮ ਦਿੱਤਾ ਹੀ ਗਿਆ ਹੈ, ਲੇਕਿਨ ਬਜ਼ੁਰਗ ਮਾਂ ਦੇ ਪੁੱਤ ਨੂੰ ਜੋ ਹੈ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਘਰ ਦੇ ਅੰਦਰ ਇਹ ਤਿੰਨ ਜਣੇ ਜਿਹੜੇ ਦਾਖਲ ਹੁੰਦੇ ਨੇ, ਤੁਸੀਂ ਇਹ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਘਰ ਦੇ ਅੰਦਰ ਜਿਹੜਾ ਦਾਖਲ ਹੋਏ। ਉਸੇ ਤੋਂ ਬਾਅਦ ਜਦੋਂ ਇਹ ਘਰ ਦੇ ਅੰਦਰ ਵੜੇ, ਇਹਨਾਂ ਨੇ ਬਜ਼ੁਰਗ ਮਹਿਲਾ ਨੂੰ ਜੋ ਹੈ ਅੰਦਰ ਬੰਧਕ ਬਣਾਇਆ। ਬੰਧਕ ਬਣਾ ਕੇ ਜੋ ਹੈ ਸਿੱਧਾ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਸਦੇ ਪੁੱਤ ਨੂੰ ਵੀ ਜੋ ਹੈ ਮੌਤ ਦੇ ਘਾਟ ਉਤਾਰ ਦਿੱਤਾ। ਇੱਥੇ ਦੱਸਿਆ ਜਾ ਰਿਹਾ ਹੈ, ਮਹਿਲਾ ਦੇ ਵੱਲੋਂ ਖੁਦ ਦੱਸਿਆ ਗਿਆ ਹੈ ਕਿ ਇਹ ਅੰਦਰ ਵੜੇ, ਇਹਨਾਂ ਨੇ ਮੇਰੇ ਮੂੰਹ ਵੀ ਬੰਨ ਦਿੱਤਾ, ਹੱਥ ਪੈਰ ਵੀ ਬੰਨ ਦਿੱਤੇ, ਲੇਕਿਨ ਮੈਂ ਮਾੜਾ ਮੋਟਾ ਹਿਲਦੀ ਜੁਲਦੀ ਰਹੀ ਤੇ ਮੈਂ ਆਪਣੇ ਆਪ ਆਪਣੇ ਪੈਰ ਤੇ ਹੱਥ ਜਿਹੜੇ ਖੋਲੇ।